ਛੋੜ ਛੋੜ ਰੇ ਪਖੰਡੀ ਮਨ ਕਪਟ ਨਾ ਕੀਜੈ। ਮਨ 'ਚ ਕਪਟ ਹੈ ਸਾਰੇ ਲੋਕਾਂ ਦੇ, ਇਹਨਾਂ ਦੇ। ਹਰ ਕਾ ਨਾਮ, ਜਿਹੜਾ ਹਰ ਕਾ ਨਾਮ ਨਹੀਂ ਲੈਂਦਾ ਜਾਂ ਨਹੀਂ ਲੈਣ ਦਿੰਦਾ, ਉਹ ਕਪਟੀ ਹੈ।
ਨਿਤੈ ਨਿਤ ਲੀਜੈ।
ਨਿਤੈ ਨਿਤ ਲੀਜੈ, ਲੈ ਲੈ ਹਰ ਕਾ ਨਾਮ, ਇਹ ਸਭ ਕੁਝ ਤੇਰਾ ਸੋਨੇ ਦਾ ਦਾਨ ਹਰ ਕੇ ਨਾਮ ਦੇ ਬਰਾਬਰ ਨਹੀਂ ਹੈ।
ਰਾਮਕਲੀ ਘਰ ਦੂਜਾ। ਬਾਨਾਰਸੀ ਤਪ ਕਰੈ ਉਲਟ ਤੀਰਥ ਮਰੈ ਅਗਨੀ ਦਹੈ ਕਾਇਆ ਕਲਪ ਕੀਜੈ।
ਕਹਿੰਦੇ ਜੇ ਕੋਈ ਬਨਾਰਸ ਚਲਿਆ ਜਾਵੇ ਨਾ, ਬਨਾਰਸ ਸੈਂਟਰ ਸੀ ਹਿੰਦੁਸਤਾਨ ਦੇ ਵਿੱਚ ਧਰਮ ਦਾ। ਨਾਮਦੇਵ ਤਾਂ ਉੱਧਰ ਪੈਦਾ ਹੋਇਆ ਮਹਾਰਾਸ਼ਟਰ 'ਚ, ਪਰ ਇੱਧਰ ਤਾਂ ਨਹੀਂ ਆਇਆ ਸੀ। ਕੁਝ ਪਤਾ ਵੀ ਲੱਗਿਆ, ਕਬੀਰ ਬਾਰੇ ਸੁਣਿਆ ਵੀ ਕੁਝ, ਬਨਾਰਸ ਦੇ ਵਿੱਚ ਵੀ ਸ਼ਾਇਦ ਬਨਾਰਸ 'ਚ ਕੋਈ ਬੰਦਾ ਹੋਊਗਾ, ਇਹ ਵੀ ਨੇੜੇ ਤੇੜੇ ਸੀ ਵੀ ਉਧਰ ਬੰਦਿਆਂ ਨਾਲ ਬੈਠ ਕੇ ਵਿਚਾਰ ਕਰਾਂਗੇ, ਕਿਸੇ ਸਿੱਟੇ 'ਤੇ ਪਹੁੰਚਾਂਗੇ। ਨੇੜੇ ਤੇੜੇ ਹੀ ਫਿਰਦੇ ਤੇ ਭਗਤ ਉਸ ਵੇਲੇ, ਬਹੁਤ ਕਰੀਬ ਕਰੀਬ ਫਿਰਦੇ ਸੀ। ਕਹਿੰਦਾ ਬਨਾਰਸੀ ਤਪ ਕਰੇ ਉਲਟ, ਦੇਖੋ ਉਲਟ, ਉਰਦ ਧਿਆਨ ਲਿਵ ਲਾਗਾ। ਉਹਦਾ ਉਰਦ ਧਿਆਨ ਲਿਵ ਲਾਗਾ ਨਾ, ਇੱਥੇ ਉਲਟ ਕਹਿ ਦਿੱਤਾ। ਇਹਨਾਂ ਨੇ ਅਰਥ ਕੀਤੇ ਨੇ ਵੀ ਪੁੱਠਾ ਲਟਕ ਕੇ ਤਪ ਕਰੇ। ਇਹ ਪੁੱਠਾ ਤਾਂ ਪਹਿਲਾਂ ਹੀ ਹੈ, ਸੱਚ ਤੋਂ ਤਾਂ ਉਲਟ ਪਹਿਲਾਂ ਹੀ ਹੈ ਇਹ। ਯਾਨੀ ਬਨਾਰਸ ਜਾ ਕੇ ਤਪ ਕਰੇ ਉਲਟ, ਮਾਇਆ ਵਾਸਤੇ ਤਪ ਕਰੇ, ਝੂਠ ਵਾਸਤੇ ਤਪ ਕਰੇ, ਸੱਚ ਵਾਸਤੇ ਤਪ ਨਹੀਂ ਕਰਦਾ। ਸੱਚ ਦੇ ਗਿਆਨ ਵਾਸਤੇ ਤਪ ਨਹੀਂ ਕਰਦਾ, ਝੂਠੀ ਸ਼ੋਹਰਤ ਵਾਸਤੇ ਜਾਂ ਝੂਠੀ ਮਾਇਆ ਵਾਸਤੇ, ਜਾਂ ਰਿੱਧੀ ਸਿੱਧੀ ਵੀ ਮਾਇਆ ਹੀ ਹੈ, ਇਹਦੇ ਵਾਸਤੇ ਤਪ ਹੈ ਜਿਹੜਾ ਉਲਟ ਤਪ ਹੈ। ਮੁਕਤੀ ਵਾਸਤੇ ਤਪ ਨਹੀਂ ਕਰਦਾ, ਪ੍ਰਸਿੱਧੀ ਵਾਸਤੇ ਤਪ ਕਰਦਾ। ਪ੍ਰਸਿੱਧੀ ਵਾਸਤੇ ਵੀ ਮੈਨੂੰ ਸਾਰਿਆਂ ਨਾਲੋਂ ਵੱਡਾ ਸੰਤ ਕਹਿਣ, ਇਹ ਉਲਟ ਤਪ ਹੈ।
ਤੀਰਥ
ਬਨਾਰਸੀ ਤਪ ਕਰੇ ਉਲਟ, ਬਨਾਰਸ ਦਾ ਤਪੇ ਉਲਟ ਹੈ। ਇਹਨਾਂ ਦੀ ਗੰਗਾ ਵੀ ਉਲਟੀ ਹੈ। ਇਹ ਗਿਆਨ ਦੀ ਗੰਗਾ ਹਮੇਸ਼ਾ ਥੱਲੇ ਤੇ ਉੱਤੇ ਨੂੰ ਜਾਂਦੀ ਹੁੰਦੀ। ਗਿਆਨ ਵੱਧਦਾ ਜਾਂ ਉੱਤੇ ਨੂੰ ਜਾਊਗਾ, ਉਹ ਦੇਖਦਾ ਜਾਂਦਾ ਥੱਲੇ ਥੱਲੇ ਜਿੰਨੇ ਵੀ ਉੱਚੇ ਗਿਆਨ ਵਾਲੇ ਨੇ ਉਹਨਾਂ ਤੇ ਉੱਚਾ ਹੀ ਚੜੂਗਾ। ਗਿਆਨ ਦੀ ਗੰਗਾ ਆਕਾਸ਼ ਨੂੰ ਜਾਂਦੀ ਹੈ। ਆਕਾਸ਼ ਗੰਗਾ ਗਿਆਨ ਦੀ ਗੰਗਾ ਨੂੰ ਕਹਿੰਦੇ ਨੇ। ਆਕਾਸ਼ ਤੋਂ ਥੱਲੇ ਨੂੰ ਨਹੀਂ ਗੰਗਾ ਆਉਂਦੀ ਹੁੰਦੀ, ਆਕਾਸ਼ ਵੱਲ ਨੂੰ ਗੰਗਾ ਜਾਂਦੀ ਹੈ।
ਇਹ ਗੰਗਾ ਉੱਤੇ ਨੂੰ ਚੜ੍ਹਦੀ ਹੈ, ਇੱਕ ਔਕਟ ਘਾਟੀ ਰਾਮ ਕੀ ਤੇ ਚੜ੍ਹ ਰਹੇ ਹੋ ਕਬੀਰ।
ਕਬੀਰ।
ਤਾਂ ਘਾਟੀ ਉੱਤੇ ਨੂੰ ਚੜ੍ਹਦੀ ਹੈ ਗੰਗਾ ਉਹਦੀ, ਤਾਂ ਉਹ ਤਾਂ ਉੱਤੇ ਨੂੰ ਜਾਂਦਾ। ਇਹਨਾਂ ਦੀ ਗੰਗਾ ਉੱਤੋਂ ਥੱਲੇ ਨੂੰ ਆਉਂਦੀ ਹੈ। ਉਹ ਜਿਹੜੀ ਥੱਲੇ ਨੂੰ ਗੰਗਾ ਆਉਂਦੀ ਹੈ, ਉਹ ਥੱਲੇ ਨੂੰ ਗੰਗਾ ਬੋਲੀ ਹੋਈ ਆ, ਗੁਰਬਾਣੀ ਹੈ ਆਉਂਦੀ ਥੱਲੇ ਨੂੰ। ਉਹ ਗੁਰਬਾਣੀ ਥੱਲੇ ਤੱਕ ਦੇ ਲੋਕਾਂ ਨੂੰ ਗਿਆਨ ਕਰਦੀ ਆ ਕਿ ਇੱਕ ਥੱਲੇ ਤੱਕ ਲੋਕਾਂ ਨੂੰ ਛੂੰਹਦੀ ਆ ਕਿ ਗਿਆਨ ਕਰਦੀ ਆ ਵੀ ਉੱਤੇ ਨੂੰ ਆ ਜਾਓ। ਥੱਲੇ ਬਾਂਹ ਜਦ ਕਰਦੀ ਆ, ਉੱਤੇ ਨੂੰ ਚੱਕਣ ਵਾਸਤੇ ਕਰਦੀ ਹੈ। ਕੋਈ ਡਿੱਗਿਆ ਖੱਡੇ 'ਚ, ਕੋਈ ਉਹਨੂੰ ਬਾਂਹ ਨਾਲ ਬਾਹਰ ਕੱਢਦਾ, ਫੜ ਕੇ ਉਹਦੀ ਬਾਂਹ ਤੇ ਉੱਤੇ ਨੂੰ ਚੱਕਦਾ ਨਾ ਉਹਨੂੰ। ਗੁਰਬਾਣੀ ਤਾਂ ਬਾਂਹ ਹੈ ਉਹਦੀ, ਥੱਲੇ ਨੂੰ ਕੀਤੀ ਬਾਂਹ ਦੇ, ਬਾਂਹ ਦੇ ਬਾਪ ਡੁੱਬੇ ਨੂੰ ਬਾਂਹ ਦਿੱਤੀ ਹੈ। ਤਾਂ ਇਹ ਤਾਂ ਭਵ ਸਾਗਰ ਡੁੱਬਦਿਆਂ ਨੂੰ ਉਹਨੇ ਬਾਂਹ ਦਿੱਤੀ ਆਪਣੀ ਵੀ ਆ ਜਾਓ ਮੇਰੇ ਨਾਲ ਜੁੜ ਕੇ ਮੈਂ ਬਾਹਰ ਕੱਢ ਲਾਂ ਤੁਹਾਨੂੰ। ਥੱਲੇ ਨੂੰ ਨਰਕ ਨੂੰ ਥੋੜ੍ਹੀ ਲੈ ਕੇ ਜਾਂਦੀ ਹੈ ਗੁਰਬਾਣੀ, ਨਰਕੀ ਜੀਵਾਂ ਨੂੰ ਉੱਪਰ ਨੂੰ ਕੱਢਦੀ ਹੈ। ਇਹ ਉਹਦੀ ਬਾਂਹ ਹੈ, ਤਾਂ ਇਹ ਹੁਕਮ ਦਾ ਹੱਥ ਹੈ ਉਹਦਾ। ਉਹਨੇ ਕੀ ਹੈ, ਕਾਲ ਕਲਮ ਹੁਕਮ ਹਾਥ, ਕਹੋ ਕੌਣ ਮੇਟ ਸਕੈ। ਜਿਹੜਾ ਹੱਥ ਹੈ ਉਹਦਾ ਪਰਮੇਸ਼ਰ ਦਾ, ਭਗਵੰਤ ਦਾ, ਭਗਵੰਤ ਤੋਂ ਉੱਚੇ ਤੋਂ ਉੱਚਾ, ਉੱਚੇ ਤੋਂ ਉੱਚਾ ਨਾ, ਪਰ ਉਹ ਹੱਥ ਲਟਕਾਇਆ ਥੱਲੇ ਨੂੰ, ਹੱਥ ਲਟਕਾਤਾ, ਜਿਹਦੀ ਬਾਂਹ ਉਹਦੇ ਹੱਥ 'ਚ ਆ ਗਈ, ਜਿਹਨੇ ਬਾਂਹ ਨੂੰ ਫੜਾਤੀ ਉਹਨੂੰ ਖਿੱਚ ਲੈਂਦਾ ਉੱਤੇ। ਇਹ ਬਾਣੀ ਤਾਂ ਆਪਣੇ ਘਰ ਨੂੰ ਲੈ ਜਾਂਦੀ ਹੈ। Dhur ਕੀ ਬਾਣੀ ਆਈ, ਆਈ ਕੀ ਕਰਨਾ? ਧੁਰ ਲਿਜਾਣ ਵਾਸਤੇ। ਜਿਹੜਾ ਇਹਦੇ ਨਾਲ ਜੁੜ ਗਿਆ ਉੱਥੇ ਲੈ ਜੂ ਜਿੱਥੋਂ ਆਈ ਹੈ। ਤੈਨੂੰ ਸਗਲੀ ਚਿੰਤ ਮਿਟਾਈ, ਹੁਣ ਘਰ ਪਹੁੰਚ ਜਾਵਾਂਗੇ। ਗੁਰਬਾਣੀ ਦਾ ਸੋਝੀ, ਗੁਰਬਾਣੀ ਦਾ ਰਹੱਸ ਜਿਹਦੇ ਹੱਥ ਆਇਆ ਉਹ ਮੁਕਤ ਹੈ, ਉਹਨੂੰ ਚਾਰੇ ਪਦਾਰਥ ਮਿਲ ਜਾਂਦੇ ਨੇ। ਉਹਨਾਂ ਦੀ ਗੰਗਾ ਥੱਲੇ ਨੂੰ ਜਾਂਦੀ ਹੈ ਨੀਵੇਂ ਤੁਹਾਨੂੰ, ਸਾਡੀ ਗੰਗਾ ਉੱਤੇ ਨੂੰ ਜਾਂਦੀ ਹੈ। ਸ਼ਿਵ ਜੀ ਵੀ ਥੱਲੇ ਰਹਿੰਦਾ ਕੈਲਾਸ਼ ਵਾਲਾ।
ਬਨਾਰਸੀ ਤਪ ਕਰੈ ਉਲਟ ਤੀਰਥ ਮਰੈ।
ਬਨਾਰਸੀ ਤਪ ਕਰੇ ਉਲਟ ਤੀਰਥ ਮਰੈ। ਕੋਈ ਬਨਾਰਸ ਦੀ ਇੱਛਾ ਰੱਖਦਾ ਹੋਵੇ ਤਪ ਕਰਕੇ, ਆ ਜੋ ਵੀ ਤਪ ਉਹਨਾਂ ਦਾ ਤਪ ਉਲਟ ਚੀਜ਼ ਹੈ।
ਤੀਰਥ ਮਰੈ।
ਔਰ ਤੀਰਥ ਤੇ ਮਰਨ ਦੀ ਇੱਛਾ ਰੱਖਦਾ ਹੋਵੇ ਮਰ ਵੀ ਜਾਵੇ ਤੀਰਥ ਦੇ ਹੀ।
ਅਗਨੀ ਦਹੈ।
ਇਹ ਆ ਅੱਗ ਦੇ ਵਿੱਚ ਲੋਕ ਸੜ ਜਾਂਦੇ ਨੇ ਉੱਥੇ ਜਿਉਂਦੇ ਹੀ।
ਜਾ ਕੇ ਹਠ ਯੋਗੀ।
ਕਾਇਆ ਕਲਪ ਕੀਜੈ।
ਕਾਇਆ ਕਲਪ ਕੀਜੈ, ਕਾਇਆ ਨੂੰ ਕਹਿੰਦੇ ਨੇ ਜਿਹੜਾ ਸਰੀਰ ਹੈ ਯੋਗੀ, ਵੀ ਇਹਦੇ ਕਾਇਆ ਕਲਪ ਹੋ ਜਾਂਦੀ ਹੈ, ਫਿਰ ਮਰਦਾ ਹੀ ਨਹੀਂ, ਕਾਇਆ ਬਦਲ ਲੈਂਦਾ। ਇਹ ਉਹ ਕਹਿੰਦੇ ਨੇ, ਪਰ ਇੱਦਾਂ ਹੁੰਦਾ ਨਹੀਂ, ਹੋਇਆ ਕਿਸੇ ਦਾ ਵੀ ਨਹੀਂ। ਕਹਿੰਦੇ ਨੇ ਵੀ ਕਾਇਆ ਕਲਪ ਕਰ ਲਈ ਮੈਂ। ਕਾਇਆ ਕਲਪ ਤਾਂ ਹੁੰਦੀ ਹੈ, ਕਾਇਆ ਤਾਂ ਕਲਪ ਹੋ ਜਾਂਦੀ ਹੈ, ਪਰ ਬਾਹਰਲੀ ਮਾਇਆ ਨੂੰ ਕਲਪ ਕਰਦੇ ਨੇ, ਸਰੀਰ ਨੂੰ। ਕਾਇਆ ਕਲਪ ਹੁੰਦੀ ਹੈ ਮਾਇਆ ਮਨ ਬੁੱਧੀ ਦਾ ਬਦਲ ਜਾਣਾ। ਜੇ ਸੁਰਤ ਮਤ ਮਨ ਬੁੱਧ ਘੜੇ ਜਾਣ, ਉਹ ਕਾਇਆ ਕਲਪ ਹੈ। ਤੇ ਘੜੀਐ ਸੁਰਤ ਮਤ ਮਨ ਬੁੱਧ, ਤੇ ਘੜੀਐ ਸੁਰਾਂ ਸਿੱਧਾਂ ਕੀ ਸੁੱਧ, ਇਹ ਸੀ ਕਾਇਆ ਕਲਪ। ਉਹ ਮਾਇਆ ਬਾਹਰਲੇ ਸਰੀਰ ਦਾ ਕਲਪ ਕਰਨ ਲੱਗੇ ਵੀ ਮਰੇ ਹੀ ਨਾ, ਜਦ ਇਹ ਬੁੜਾ ਹੋ ਜਾਵੇ ਫਿਰ ਇੱਕ ਦਵਾਈ ਆ ਜਾਂ ਅੰਮ੍ਰਿਤ ਉਹ ਪੀ ਲਵੇ, ਫਿਰ ਜਵਾਨ ਹੋ ਜੂ। ਇਹ ਕਾਇਆ ਕਲਪ ਉਹਨਾਂ ਦੀ ਬੰਨੀ ਹੋਈ। ਉਹ ਕਹਿੰਦੇ ਚੱਲ ਕਾਇਆ ਕਲਪ 'ਚ ਲੱਗਿਆ ਰਹੇ, ਸਾਨੂੰ ਕੋਈ ਰੌਲਾ ਨਹੀਂ। ਪੁੱਠਾ ਤਪ ਕਰਦਾ ਲੱਗਿਆ ਰਹੇ, ਤੀਰਥਾਂ ਤੇ ਜਲ ਕੇ ਮਰਦਾ ਮਰਦਾ ਰਹੇ, ਤਪ ਕਰਦਾ ਕੋਈ ਉਲਟਾ ਕਰਦਾ ਰਹੇ, ਜੇ ਕਰਦੇ ਹੀ ਨੇ। ਹਾਂ, ਅਗਨ ਦਾ ਹੈ ਕਾਇਆ ਕਲਪ ਕੀਜੈ,
ਅਸਮੇਧ ਜਗ ਕੀਜੈ ਸੋਨਾ ਗਰਭਦਾਨ ਦੀਜੈ।
ਜੇ ਅਸ਼ਵਮੇਧ ਅੱਗ ਵੀ ਕਰੇ, ਅਸ਼ਵਮੇਧ ਘੋੜਾ, ਘੋੜੇ ਦੇ ਛੱਡ ਦਿੰਦੇ ਨੇ ਘੋੜਾ ਕੋਈ ਫੜੇ, ਅਸ਼ਵਮੇਧ ਅੱਗ ਨੇ, ਅਸ਼ਵਮੇਧ ਕੀਜੈ ਜੱਗ ਕੀਜੈ,
ਰਾਮ ਨਾਮ ਜਗ ਕੀਜੈ ਸੋਨਾ ਗਰਭਦਾਨ ਦੀਜੈ।
ਸੋਨਾ ਗਰਭਦਾਨ ਦੀਜੈ। ਸੋਨਾ ਕਿਵੇਂ ਕਰੀਦਾ? ਲੁਕੋ ਕੇ ਦਾਨ ਕਰੀਦਾ। ਦਾਨ ਤਾਂ ਕੀਤਾ ਕੋਈ ਫਲ, ਵਿੱਚ ਲੁਕੋਤਾ ਸੋਨਾ। ਜਿਵੇਂ ਆਹ ਤਰਬੂਜ ਹੈ, ਤਰਬੂਜ ਕੱਟ ਲਿਆ, ਇਹਦੇ ਵਿੱਚੋਂ ਜਿਹੜਾ ਹੈਗਾ ਗੁੱਦਾ ਕੱਢ ਦਿੱਤਾ, ਵਿੱਚ ਪਾਤਾ ਸੋਨਾ, ਫੇਰ ਉਹਨੂੰ ਉਵੇਂ ਬੰਦ ਕਰਕੇ ਕਿਸੇ ਕੱਪੜੇ 'ਚ ਲਪੇਟ ਕੇ ਬੰਨ੍ਹ ਕੇ ਦਾਨ ਕਰਤਾ। ਲੋਕਾਂ ਭਾਵੇਂ ਤਾਂ ਤਰਬੂਜ ਹੈ, ਪਰ ਉਹ ਜੋ ਹੋਊਗਾ 2-2.5 ਕਿਲੋ ਸੋਨਾ। ਇਹ ਐ ਸੀ ਵੀ ਲੁਕੋ ਕੇ ਗੁਪਤ ਦਾਨ ਕਹਿੰਦੇ ਸੀ ਇਹਨੂੰ, ਵੀ ਇਹ ਚੰਗਾ ਹੁੰਦਾ ਲੋਕ ਨਾ ਦੇਖਣ, ਪਰ ਵਿੱਚ ਤਾਂ ਉਹਦੇ ਵੀ ਹੰਕਾਰ ਹੈ, ਪਤਾ ਤਾਂ ਲੱਗੇ ਜਾਂਦਾ।
ਸੋਨਾ ਗਰਭਦਾਨ ਦੀਜੈ।
ਹਾਂ, ਗਰਭ ਹੁੰਦਾ ਲੁਕੋ ਕੇ ਦਾਨ ਕਰਨਾ, ਕਿਸੇ ਚੀਜ਼ ਦੇ ਵਿੱਚ ਗਰਭ 'ਚ ਪਾ ਕੇ।
ਰਾਮ ਨਾਮ ਸਰ ਤਉ ਨ ਪੂਜੈ।
ਰਾਮ ਨਾਮ ਸਰ ਤਉ ਨਾ ਪੂਜੈ। ਸਭ ਕੁਝ ਕੀਤਾ ਹੋਇਆ ਵੀ ਰਾਮ ਨਾਮ ਹੈ ਜਿਹੜਾ ਆਹ ਗਿਆਨ ਗੁਰਬਾਣੀ ਦਾ, ਜਿਹਨੇ ਗਿਆਨ ਹਾਸਲ ਕਰ ਲਿਆ ਨਾ ਚਾਰ ਅੱਖਰ, ਉਹਦੇ ਬਰਾਬਰ ਸਾਰੇ ਹੀ ਨਹੀਂ ਹੈ। ਨਾ ਤਾਂ ਅਸ਼ਵਮੇਧ ਯੱਗ ਕੋਈ ਆਦਮੀ ਕਰ ਸਕਦਾ, ਗਰੀਬ ਰਾਜਾ ਕਰੂਗਾ, ਰਾਜਾ ਵੀ ਹਰੇਕ ਨਹੀਂ ਕਰ ਸਕਦਾ। ਨਾ ਸੋਨਾ ਗਰਭ ਜਿਹੜਾ ਦਾਨ ਕਰ ਸਕਦਾ ਗਰੀਬ ਆਦਮੀ।
ਨਾ ਉਹ ਜਿਹੜੇ ਉਹ ਤੀਰਥ ਦੇ ਮਰਨ ਵਾਲਾ ਕੰਮ ਛੱਡ ਕੇ ਗਰੀਬ ਆਦਮੀ ਉਹ ਕਰ ਸਕਦਾ, ਨਾ ਉਹ ਤੁਲਸੀ ਮਾਲਾ ਵਾਲਾ ਹੋਰ ਸਾਰੇ ਕੰਮ ਕਰ ਸਕਦਾ। ਤੇ ਫਿਰ ਤਾਂ ਕੁਛ ਆਦਮੀਆਂ ਨੂੰ ਇਹ ਵਾਸਤੇ ਧਰਮ ਰਹਿ ਗਿਆ, ਬਾਕੀ ਵਾਸਤੇ ਧਰਮ ਰਿਹਾ ਹੀ ਨਾ। ਗੁਰਬਾਣੀ ਦਾ ਜਿਹੜਾ ਧਰਮ ਹੈ ਇਹ ਗਰੀਬ ਵਾਸਤੇ ਜ਼ਿਆਦਾ, ਅਮੀਰ ਵਾਸਤੇ ਘੱਟ। ਇਹਨੂੰ ਅਪਣਾਉਂਦਾ ਆਦਮੀ ਦੁਖੀ ਹੈ, ਸੁਖੀ ਨਹੀਂ ਅਪਣਾਉਂਦਾ ਇਹਨੂੰ, ਕਿਉਂਕਿ ਦੁੱਖ ਦਾਰੂ ਹੈ, ਸੁੱਖ ਰੋਗ ਹੈ। ਦੁੱਖ ਦੇ ਵਿੱਚ ਤਾਂ ਸਿਮਰਨ ਕਰਦਾ ਸਾਰੇ, ਸੁੱਖ ਮੈਂ ਕਰੇ ਨਾ ਕੋਈ। ਜਿਹੜਾ ਗਰੀਬ ਹੈ ਦੁਖੀ ਰਹਿੰਦਾ, ਰੱਬ ਨੂੰ ਯਾਦ ਰੱਖਦਾ। ਜਿਹੜਾ ਅਮੀਰ ਹੈ ਸੁਖੀ ਰਹਿੰਦਾ, ਰੱਬ ਨੂੰ ਯਾਦ ਨਹੀਂ ਰੱਖਦਾ। ਅਮੀਰਾਂ ਤੇ ਧਰਮ ਨਹੀਂ ਅਪਣਾਇਆ ਜਾ ਸਕਦਾ। ਜਿਹੜਾ ਗੁਰਮਤਿ ਦਾ ਧਰਮ ਹੈ ਗਰੀਬਾਂ ਨੇ ਜ਼ਿਆਦਾ ਅਪਣਾਇਆ, ਅਮੀਰਾਂ ਨੇ ਘੱਟ ਅਪਣਾਇਆ। ਅਪਣਾਉਂਦੇ ਅਮੀਰ ਵੀ ਨੇ, ਥੋੜ੍ਹੇ ਅਪਣਾਉਂਦੇ ਨੇ, ਘੱਟ। ਗਰੀਬ ਜ਼ਿਆਦਾ ਅਪਣਾ ਲੈਂਦੇ ਨੇ।
ਰਾਮ ਨਾਮ ਸਰ ਤਉ ਨ ਪੂਜੈ।
ਪਰ ਰਾਮ ਨਾਮ ਸਰ ਤਉ ਨਾ ਪੁੱਜੈ। ਰਾਮ ਨਾਮ ਦੇ ਬਰਾਬਰ, ਗੁਰਮਤਿ ਦੇ ਗਿਆਨ ਦੇ ਬਰਾਬਰ ਇਹ ਗੱਲਾਂ ਹੈ ਹੀ ਨਹੀਂ ਸਾਰੀਆਂ। ਵੇਦ ਦੇ ਗਿਆਨ ਦੇ ਮੁਤਾਬਕ ਜਦੋਂ ਤੱਕ ਵੇਦ ਦਾ ਗਿਆਨ ਕਰਾਉਂਦੇ ਰਹੇ ਕਾਸ਼ੀ ਵਿੱਚ, ਉਦੋਂ ਤੱਕ ਧਰਮ ਠੀਕ ਠਾਕ ਰਿਹਾ ਇਹਨਾਂ ਦਾ। ਜਦ ਤੇ ਉਹ ਛੱਡ ਕੇ ਦੂਆ ਕੰਮ ਸ਼ੁਰੂ ਕਰ ਲਿਆ, ਬੇੜਾ ਗਰਕ ਹੋ ਗਿਆ। ਵੇਦ ਛੱਡੇ ਦਾ ਹੀ ਇਹਨਾਂ ਨੂੰ ਸਜ਼ਾ ਮਿਲੀ, ਗੁਲਾਮ ਹੋਣਾ ਪਿਆ। ਵੇਦ ਦਾ ਛੱਡੇ ਤੇ ਪ੍ਰਚਾਰ ਇਹ ਖੇਰੂ ਖੇਰੂ ਹੋ ਗਏ। ਉਦੋਂ ਨਾ ਵਿਸ਼ਨੂੰ ਅੱਡਾ ਨਾ ਸ਼ਿਵ ਅੱਡਾ, ਸਾਰੇ ਕੋਈ ਗੱਲ ਮੰਨਦੇ ਨੇ। ਜਦ ਜੇ ਗੁਰਬਾਣੀ ਛੱਡਤੀ ਤਾਂ ਸੰਤਾਂ ਦੀ ਆਪਣੀ ਆਪਣੀ ਮੱਤ ਸ਼ੁਰੂ ਹੋ ਗਈ। ਜਿੰਨਾ ਚਿਰ ਰਹਿਤ ਰਹੀ ਗੁਰੂ ਘਰ ਚ ਇੱਕ ਰਹੇ, ਜਾਂ Maryada ਆ ਗਈ ਆਪਣੀ ਆਪਣੀ ਹੋ ਗਈ। Maryada ਕਿਹਨੇ ਵਾੜੀ ਹੈ? Maryada ਵਾੜੀ ਹੈ ਨਾ ਸੰਤਾਂ ਨੇ, ਜਿਹਨੇ ਆਪਣੀ ਮੱਤ ਰੱਖਣੀ ਸੀ ਗੁਰਮਤਿ ਦੇ ਨਾਲ। ਜਿਹੜੇ ਚਾਹੁੰਦੇ ਵੀ ਪਿਓਰ ਗੁਰਮਤਿ ਦੀ ਜਗ੍ਹਾ ਆਪਣੀ ਮੱਤ ਵੀ ਵਿੱਚ ਥੋੜ੍ਹੀ ਬਹੁਤ ਚਾਹੀਦੀ ਹੈ, ਉਹਨਾਂ ਨੇ ਨਾਲ Maryada ਜੋੜਤੀ। ਉਹ ਕੌਣ ਸੀ? ਮੀਣੇ, ਮੀਣਿਆਂ ਦੇ ਚੱਲੇ। ਉਹ ਤਾਂ ਚੱਲ ਸਕੇ ਨਾ ਜੇ Maryada ਆਉਂਦੀ ਹੈ। ਉਹ ਕਹਿੰਦੇ Maryada ਬਿਨਾਂ ਅਸੀਂ ਤੁਹਾਡੇ ਨਾਲ ਨਹੀਂ ਚੱਲ ਸਕਦੇ। ਜੇ ਇਕੱਲੀ ਰਹਿਤ ਹੋਈ ਫਿਰ ਤਾਂ ਗੁਰਮਤਿ ਹੈ। ਗੁਰਮਤਿ ਰਹਿਤ ਹੈ। ਗੁਰਮਤਿ 'ਚ Maryada ਲਫ਼ਜ਼ ਨਹੀਂ ਆਇਆ ਹੋਇਆ। Maryada ਵਾਸਤੇ ਕੋਈ ਥਾਂ ਨਹੀਂ ਗੁਰਮਤਿ 'ਚ। ਰਹਿਤ ਪਿਆਰੀ ਮੁਝ ਕੋ, ਸਿੱਖ ਦੇ ਨਾਲ ਰਹਿਤ ਜੁੜੀ ਹੈ, Maryada ਤਾਂ ਹੈ ਹੀ ਨਹੀਂ। ਸਿੱਖ ਨਾਲ ਤਾਂ Maryada ਹੈ ਹੀ ਨਹੀਂ। ਸਾਧ ਨਾਲ ਹੋਊ Maryada, ਪੰਡਤ ਦੀ ਹੋਊ Maryada, ਸਾਡੀ ਤਾਂ ਹੈ ਨਹੀਂ Maryada. ਇਹ ਸਾਧ Maryada ਨਹੀਂ ਆ ਵਾੜੇ ਨੇ ਲਿਆ ਕੇ।
ਮੀਣੇ ਜਾਂ ਬਾੜੇ ਨੇ, ਤੀਰ ਮੱਲੀਏ ਰਾਮ ਰਈਏ ਬਾੜੇ ਨੇ, Maryada ਉਹਨਾਂ ਦੀ ਹੈ, ਰਹਿਤ ਸਾਡੀ ਹੈ। ਉਹ ਕਹਿੰਦੇ ਸਾਡੀ Maryada ਤੁਹਾਡੀ ਰਹਿਤ ਇਕੱਠੇ ਕਰ ਲਓ। ਉਹ Rehat maryada ਦੀ ਸਿੱਖੀ ਦਾ ਰਿਜ਼ਲਟ ਅੱਜ ਹੈ ਸਾਡੇ ਕੋਲ। ਫਿਰ ਇਹ ਕੀ ਕਹਿੰਦੇ ਨੇ, ਜ਼ੋਰ ਕਾਹਦਾ ਪਾਉਂਦੇ ਨੇ ਇਹ ਮੀਣੇ? ਮੀਣੇ ਜ਼ੋਰ ਪਾਉਂਦੇ Maryada ਇੱਕ ਕਰੋ, Maryada ਇੱਕ ਕਰੋ, ਰਹਿਤ ਦੀ ਨਹੀਂ ਕਹਿੰਦੇ ਕਰੋ। ਰਹਿਤ ਦੀ ਗੱਲ ਛੱਡ ਕੇ Maryada ਤੇ ਜ਼ੋਰ ਦਿੰਦੇ ਨੇ। ਉਹ ਜਿਨ੍ਹਾਂ ਨੇ Maryada ਰਹਿਤ ਬਣਾਈ ਸੀ ਉਹ ਤਾਂ ਸਿੱਖੇ ਨਹੀਂ ਸੀ। ਉਹਨਾਂ ਨੇ ਤਾਂ 12 ਉਹਨਾਂ ਨੇ ਟੀਕੇ ਜਿਹੜੇ ਮੰਨੇ ਉਹ ਗਲਤ, ਉਹ ਜਿਹੜਾ ਗੁਰਬਿਲਾਸ ਪਾਤਸ਼ਾਹੀ ਛੇਵੀਂ ਦੀ ਕਥਾ ਮੰਨੀ ਉਹ ਗਲਤ, ਭਾਈ ਗੁਰਦਾਸ ਦੀਆਂ 12 ਪੜ੍ਹੀਆਂ ਜਾਂਦੀਆਂ ਉਹ ਗਲਤ, ਸਭ ਕੁਝ ਤਾਂ ਉਹਨਾਂ ਦਾ ਗਲਤ ਸੀ। ਉਹਨਾਂ ਦਾ ਪਛਾਣ ਹੀ ਨਹੀਂ ਸੀ ਗੁਰਬਾਣੀ ਦੀ। ਰਹਿਤ ਉਹਨਾਂ ਦੀ ਤੁਸੀਂ Maryada ਕਿਵੇਂ ਠੀਕ ਮੰਨਦੇ ਹੋ? ਇੰਨਾ ਚਿਰ ਫਿਰ ਕਿਉਂ ਲੱਗਿਆ Rehat maryada ਬਣਾਉਣ ਨੂੰ? ਇਹਦਾ ਮਤਲਬ ਕੋਈ ਝਗੜੇ ਸੀ, ਮਤਭੇਦ ਸੀ, ਉਹ ਮਤਭੇਦ ਸੁਲਝਾਏ ਨੇ। ਮਿਨੀਮਮ ਕਾਮਨ ਪ੍ਰੋਗਰਾਮ ਬਣਾਇਆ ਇਹਨਾਂ ਨੇ। Rehat maryada ਮਿਨੀਮਮ ਕਾਮਨ ਪ੍ਰੋਗਰਾਮ ਸੀ ਇਹਨਾਂ ਦਾ। ਝਗੜੇ ਕਿਉਂਕਿ ਥਾਂ ਥਾਂ ਦੀ ਠੀਕਰੀ ਇਕੱਠੀ ਹੋਈ ਹੋਈ ਸੀ, ਥਾਂ ਥਾਂ ਦੀ ਵਿਚਾਰਧਾਰਾ ਇਕੱਠੀ ਹੋਈ ਹੋਈ ਸੀ, Rehat maryada ਬਣਾ ਲਈ, ਤਾਂ ਹੀ ਖੇਰੂ ਖੇਰੂ ਹੋ ਗਈ। ਹੁਣ ਜੱਦਾ ਹੀ ਰੌਲਾ ਜੱਦੀ ਬਣੀ ਹੋਈ ਹੈ, ਜੱਦਾ ਹੀ ਝਗੜਾ ਹੈ, ਜੱਦਾ ਹੀ ਦਖਲ ਦੇਣ ਲੱਗ ਗਏ ਗੁਰਮਤਿ 'ਚ। ਅਜੀ ਦਸਮ ਗ੍ਰੰਥ ਹੈ ਨਹੀਂ ਚਾਹੀਦਾ ਹੁਣ ਵੀ ਜਾਂ ਤੁਸੀਂ ਸਿੱਖੇ ਨਹੀਂ, ਤੁਸੀਂ ਕੀ ਲੈਣਾ ਦਸਮ ਗ੍ਰੰਥ? ਤੁਸੀਂ ਲੈਣਾ ਕੀ ਹੈ? ਤੁਹਾਡਾ ਸੰਬੰਧ ਕੀ ਹੈ? ਤੁਸੀਂ ਆਪਣੀ Maryada ਲੈ ਜਾਓ ਜਿੱਥੇ ਨੂੰ ਜਾਣੀ। ਸਾਡੇ ਕੋਲ ਰਹਿਤ ਹੈ, ਤੁਹਾਡੇ ਕੋਲ Maryada. ਅਸੀਂ ਕਿਸੇ Maryada ਨੂੰ ਮੰਨਦੇ ਹੀ ਨਹੀਂ। Maryada ਹੁੰਦੀ ਨਹੀਂ ਗੁਰੂ ਘਰ 'ਚ ਐਂਟਰੀ ਹੋਣੀ Maryada ਦੀ। Maryada ਆ ਹੈ, ਇਹਨਾਂ ਦੀ Maryada, ਬਨਾਰਸ ਤਪ ਕਰੇ ਉਲਟ, ਇਹਨਾਂ ਦੀ Maryada ਹੈ।
ਤੀਰਥ ਮਰੇ ਅਗਨੀ ਦਹੈ, ਕਾਇਆ ਕਲਪ।
ਤੀਰਥ ਮਰੇ ਅਗਨੀ ਦਹੇ, ਇਹਨਾਂ ਦੀ Maryada ਹੈ। ਸਾਡੇ ਘਰ ਕਿਵੇਂ ਆਜੂ ਇਹ?
ਅਸਮੇਧ ਜਗ ਕੀਜੈ ਸੋਨਾ ਗਰਭਦਾਨ ਦੀਜੈ।
ਉੱਥੋਂ ਹੀ ਤੀਰਥ ਆ ਗਏ ਸਾਡੇ, ਸਰੋਵਰ ਆ ਗਏ,
ਉੱਥੇ ਸੋਨਾ ਗਰਭਦਾਨ ਦੀਜੈ।
ਉੱਥੇ ਹੀ ਸੋਨਾ ਗਰਭਦਾਨ ਆ ਗਿਆ। ਇਹ ਤਾਂ ਗਰਭਦਾਨ ਸੀ, ਅਸੀਂ ਤਾਂ ਸਿਰੇ ਲਾਇਆ ਹੋਇਆ ਉੱਤੇ। ਉਹ ਤਾਂ ਲੁਕੋ ਕੇ ਦਿੰਦੇ ਤੇ ਅਸੀਂ ਤਾਂ ਉੱਤੇ ਉੱਤੇ ਚੜ੍ਹਦੇ ਵੀ ਦੂਰੋਂ ਦੇਖੇ ਸਾਡਾ ਦਿੱਤਾ ਹੋਇਆ ਸੋਨਾ। ਇਹ ਤਾਂ ਹੰਕਾਰ ਦੇ ਟੀਸੀ ਤੇ ਪਹੁੰਚ ਗਏ, ਸੋਨਾ ਉੱਤੇ ਲਾਉਂਦੇ ਨੇ ਦਿਖੇ, ਇਹ ਲੁਕੋ ਕੇ ਦਿੰਦੇ ਤੇ ਗਰਭਦਾਨ।
ਨਾਏ ਸਵਰਨ ਮੰਦਰ।
ਇੰਨੀ ਮੱਤ ਮਾਰੀ ਹੋਈ ਹੈ ਇਹਨਾਂ ਦੀ ਸਿੱਖਾਂ ਦੀ। ਸੋਨਾ ਚਾੜੋ ਜੀ ਫਲਾਨੇ ਸਿਰੇ ਉੱਤੇ, ਹੰਕਾਰੀ, ਪੂਰੇ ਹੰਕਾਰੀ।
ਰਾਮ ਨਾਮ ਸਰ ਤਉ ਨ ਪੂਜੈ।
ਆਹ ਛੱਡ ਦਿੱਤਾ। ਇਹ ਸਭ ਕੁਝ ਤਾਂ ਰਾਮ ਨਾਮ ਦੇ ਬਰਾਬਰ ਨਹੀਂ। ਰਾਮ ਨਾਮ ਤਿਆਗਿਆ ਹੋਇਆ, ਸੋਨੇ ਮਗਰ ਪਏ ਹੋਏ ਨੇ।
ਛੋੜ ਛੋੜ ਰੇ ਪਾਖੰਡੀ ਮਨ ਕਪਟ ਨ ਕੀਜੈ।
ਉਹ ਪਖੰਡੀਆ ਕੰਮ ਛੱਡ ਦੇ, ਇਹ ਪਖੰਡੀ ਨੇ ਨਹੀਂ ਛੱਡਦੇ। ਛੋੜ ਛੋੜ ਰੇ ਪਖੰਡੀ, ਮਨ ਕਪਟ ਨਾ ਕੀਜੈ।
ਮਨ ਕਪਟ ਨ ਕੀਜੈ।
ਕਿਉਂ ਕਪਟ ਮਨ 'ਚ ਰੱਖਿਆ ਹੈ? ਸਾਰਿਆਂ ਦੇ ਮਨ 'ਚ ਕਪਟ ਹੈ ਜਿਹੜੇ ਸੋਨੇ ਵਾਲੇ ਨੇ।
ਸਾਰੇ ਕਪਟੀ ਨੇ, ਸੰਤ ਕਾਰ ਸੇਵਾ ਵਾਲੇ ਹੋਣ ਚਾਹੇ ਦੂਏ ਹੋਣ ਚਾਹੇ ਇਹ ਹੋਣ, ਸਾਰੇ ਹੀ ਕਪਟ, ਗੁਰੂ ਨਾਲ ਸਾਰੇ ਹੀ ਕਪਟ ਕਮਾਉਂਦੇ ਨੇ। ਕਿਉਂ? ਰਾਮ ਨਾਮ ਤੇ ਅੱਗਿਆ ਹੋਇਆ। ਰਾਮ ਨਾਮ ਤਿਆਗਿਆ ਜਾਣਾ ਸੀ ਸੋਨੇ ਦੀ ਚਮਕ ਦਮਕਣਾ। ਸੋਨਾ ਅੱਗੇ ਕਰ ਲਿਆ, ਰਾਮ ਨਾਮ ਲੋਕਾਂ ਨੂੰ ਭੁਲਾ ਦਿੱਤਾ। ਆਹ ਕਪਟ ਕੀਤਾ ਹੋਇਆ ਸੰਗਤ ਨਾਲ। ਜਿਨ੍ਹਾਂ ਨੇ ਸੰਗਤ ਨਾਲ ਕਪਟ ਕਰਨਾ ਉਹ ਸੋਨਾ ਲਿਆਉਂਦੇ ਹੁੰਦੇ ਨੇ, ਇਹੋ ਜਿਹਾ ਕੁਝ ਕਰਦੇ ਹੁੰਦੇ ਸੀ ਪਿੱਛੇ। ਉਹੀ ਬਾੜਤਾ ਇੱਥੇ ਲਿਆ ਕੇ ਰਣਜੀਤ ਸਿੰਘ ਨੇ। ਬੜਾ ਕਿਹਦੇ ਸਲਾਹ ਕਿਹਨੇ ਦਿੱਤੀ? ਸਲਾਹ ਦਿੱਤੀ ਸ੍ਰੀ ਚੰਦ ਕਿਆਂ ਨੇ, ਬ੍ਰਹਮ ਬੂਟੇ ਵਾਲਿਆਂ ਨੇ, ਸਲਾਹ ਉਹਨਾਂ ਦੀ। ਛੋੜ ਛੋੜ ਰੇ ਪਖੰਡੀ ਮਨ ਕਪਟ ਨਾ ਕੀਜੈ, ਹਰ ਕਾ ਨਾਮ ਨਿਤ ਨਿਤ ਲੀਜੈ।
ਮਨ ਕਪਟ ਕਾ ਨਾਮ ਨਿਤ ਨਿਤ ਲੀਜੈ। ਰਹਾਉ।
ਕਹਿੰਦੇ ਹਰ ਕਾ ਨਾਮ ਰੋਜ਼ ਲਿਆ ਕਰੋ, ਹਰ ਦਾ ਗਿਆਨ ਹਾਸਲ ਕਰਿਆ ਕਰੋ ਗੁਰਦੁਆਰੇ ਜਾ ਕੇ। ਇਹਦੇ ਖਾਤਰ ਤਾਂ ਗੁਰਦੁਆਰੇ ਬਣਾਏ ਤੇ ਉੱਥੇ ਕੀ ਹੁੰਦਾ? ਹੁੰਦਾ ਹਰ ਕਾ ਨਾਮ ਲੈਂਦਾ ਕੋਈ? ਦਿਖਾਵੇ ਜਿਹੜਾ ਲਿਆ ਹੋਇਆ ਕਿਹਨੇ। ਹਰ ਕੇ ਨਾਮ ਦੀ ਤਾਂ ਗੱਲ ਕਰਦੇ ਬੈਨ ਲਾਇਆ ਹੋਇਆ ਇਹਨਾਂ ਨੇ। ਗੁਰਦੁਆਰੇ 'ਚ ਹਰ ਕੇ ਨਾਮ ਲੈਣ ਜਾਂ ਦੇਣ ਤੇ ਬੈਨ, ਨਾਮ ਦੇ ਵਪਾਰ ਤੇ ਬੈਨ ਹੈ ਗੁਰਦੁਆਰਿਆਂ 'ਚ। ਹਾਲਾਂਕਿ ਖੁੱਲੇ ਹੱਟ
ਹੁਆ ਬਾਬਾ
ਹੋਏ ਵਪਾਰ। ਇਹ ਹੱਟ ਜਦ ਖੁੱਲਣੀ ਸੀ ਗੁਰਦੁਆਰੇ ਦੀ ਦੁਕਾਨ, ਤਾਂ ਉੱਥੇ ਨਾਮ ਦਾ ਵਪਾਰ ਹੋਣਾ ਸੀ। ਪਰ ਇਹ ਹੱਟ 'ਚ ਕੀ ਹੈ? ਇਹ ਹੱਟ 'ਚ ਮਾਇਆ ਹੈ, ਸਾਰਾ ਦਿਨ ਦਾੜ ਦਾੜ ਵਰਸਦੀ ਹੈ। ਇਹਦਾ ਹੀ ਹਿਸਾਬ ਕਿਤਾਬ ਹੈ। ਰਾਮ ਨਾਮ ਵਾਲੀ ਗੱਲ ਦਾ ਵਰਕਾ ਪਾੜਤਾ ਇਹਨਾਂ ਨੇ। ਹਰ ਜਨ ਤਾਂ ਨਾਮੇ ਕੇ ਵਪਾਰੀ ਸੀ, ਨਾਮ ਦਾ ਵਪਾਰ ਕਿੱਥੇ ਗਿਆ? ਕਪਟੀਆਂ ਨੇ ਵਪਾਰ ਹੋਰੇ ਸ਼ੁਰੂ ਕਰ ਲਿਆ, ਆਪਣੇ ਮਤਲਬ ਦਾ ਵਪਾਰ ਸ਼ੁਰੂ ਕਰ ਲਿਆ ਕਪਟੀਆਂ ਨੇ। ਗੁਰਬਾਣੀ ਕਪਟੀ ਕਹਿੰਦੀ ਹੈ, ਛੋੜ ਛੋੜ ਰੇ ਪਖੰਡੀ ਮਨ ਕਪਟ ਨਾ ਕੀਜੈ।
ਪਖੰਡੀ ਮਨ ਕਪਟ ਨਾ ਕੀਜੈ,
ਕਪਟੀ ਨੇ ਇਹ ਸਾਰੇ, ਨਾ ਕਰ ਕਪਟ ਹਰ ਕਾ ਨਾਮ।
ਨਿਤ ਨਿਤ ਲੀਜੈ।
ਉਹ ਹਰ ਕਾ ਨਾਮ ਨਹੀਂ ਸੀ ਲੈਂਦੇ ਲੈਂਦੇ ਇਹ ਵੀ ਨਹੀਂ, ਜਿਹੜੇ ਨਹੀਂ ਸੀ ਲੈਂਦੇ ਉਹਨਾਂ ਉਹੀ ਆਵੜੇ ਸਾਰੇ ਹੀ ਮੀਣੇ ਤੀਰ ਮੱਲੀਏ। ਇਹ ਰੋਕ ਰਹੇ ਤੇ ਹਰ ਕੇ ਨਾਮ ਤੇ, ਗੁਰੂ ਘਰ ਹਰ ਕਾ ਨਾਮ ਦੇ ਰਿਹਾ ਤਾ। ਤੀਰ ਮੱਲੀਏ ਰਾਮ ਰਈਏ ਮੀਣੇ ਮਸੰਦ ਔਰ ਸ੍ਰੀ ਚੰਦ ਕੇ ਰੋਕ ਰਹੇ ਤੇ। ਅੱਜ ਉਹਨਾਂ ਦਾ ਰਾਜ ਹੈ ਸਾਰਾ, ਤਾਂ ਹੀ ਨਾਮ ਲੋਕਾਂ ਕੋ ਹੈ ਨਹੀਂ। ਨਾਮ ਨਾਲੇ ਸਿੱਖੀ ਸੀ, ਉਹ ਹੈ ਨਹੀਂ, ਸਿੱਖਿਆ ਗੁਰੂ ਦੀ ਹੈ ਨਹੀਂ ਕਿਸੇ ਕੋ। ਉਹਦਾ ਰਿਜ਼ਲਟ ਤਾਂ ਇਹੀ ਹੋਣਾ ਸੀ, ਉਹ ਸਾਹਮਣੇ ਹੈ, ਉਹਦਾ ਜਵਾਬ ਕੋਈ ਦਿੰਦਾ ਨਹੀਂ। ਹੁਣ ਪਤਾ ਲੱਗ ਗਿਆ, ਐਦਾਂ ਸਿੱਧਾ ਕੋਈ ਬੋਲਦਾ ਨਹੀਂ ਸੀ। ਬੋਲਣਾ ਚਾਹੀਦਾ, ਬੋਲਣਾ ਪਿਆ, ਪਖੰਡੀ ਕਿਹਾ ਨਹੀਂ ਹੋਇਆ। ਨਾਮਦੇਵ ਨੇ ਕੀ ਕਿਹਾ ਹੋਇਆ?
ਉਹ
ਪਖੰਡੀ ਕਿਹਾ ਹੋਇਆ ਸਾਰਿਆਂ ਨੂੰ।
ਛੋੜ ਛੋੜ ਰੇ ਪਾਖੰਡੀ।
ਉਦੋਂ ਉਹਨਾਂ ਨੇ ਪਖੰਡੀ ਕਿਹਾ, ਉਹ ਹੁਣ ਵੀ ਪਖੰਡੀ ਹੈਗੇ ਨੇ, ਉਦੋਂ ਵੀ ਸੀ, ਹੁਣ ਵੀ। ਛੋੜ ਛੋੜ ਰੇ ਪਖੰਡੀ ਮਨ ਕਪਟ ਨਾ ਕੀਜੈ। ਮਨ ਚ ਕਪਟ ਹੈ ਸਾਰੇ ਲੋਕਾਂ ਦੇ, ਇਹਨਾਂ ਦੇ। ਹਰ ਕਾ ਨਾਮ, ਜਿਹੜਾ ਹਰ ਕਾ ਨਾਮ ਨਹੀਂ ਲੈਂਦਾ ਜਾਂ ਨਹੀਂ ਲੈਣ ਦਿੰਦਾ, ਉਹ ਕਪਟੀ ਹੈ।
ਨਿਤੈ ਨਿਤ ਲਈ।
ਨਿਤੈ ਨਿਤ ਲੀਜੈ, ਲੈ ਲੈ ਹਰ ਕਾ ਨਾਮ, ਇਹ ਸਭ ਕੁਝ ਤੇਰਾ ਸੋਨੇ ਦਾ ਦਾਨ ਹਰ ਕੇ ਨਾਮ ਦੇ ਬਰਾਬਰ ਨਹੀਂ ਹੈ।